ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਈ ਹੈ। ਪੋਹ ਦੇ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ ਹੈ ਜੀ। ਸੋ ਆਓ ਗੁਰੂ ਸਾਹਿਬ ਜੀ ਮਹਾਰਾਜ ਪੋਹ ਦੇ ਮਹੀਨੇ ਵਿੱਚ ਕੀ ਸਮਝਾਉਣਾ ਕਰਦੇ ਆ, ਸਮਝਣ ਦਾ ਯਤਨ ਕਰੀਏ ਜੀ। ਇਹ ਪੋਹ ਦਾ ਮਹੀਨਾ ਅਸੀਂ ਸਾਰੇ ਹੀ ਜਾਣਦੇ ਹਾਂ, ਕੱਕਰ, ਬਰਫ਼, ਪਾਲਾ ਤੇ ਠੰਡ ਵਾਲਾ ਹੁੰਦਾ ਹੈ। ਪਰ ਗੁਰੂ ਅਰਜਨ ਦੇਵ ਜੀ ਮਹਾਰਾਜ ਬਚਨ ਕਰ ਰਹੇ ਆ, ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰ ਨਾਹੂ। ਜਿਨ੍ਹਾਂ ਦੇ ਕੰਠ ਵਿੱਚ ਪ੍ਰਮਾਤਮਾ ਦਾ ਨਾਮ ਹੁੰਦਾ, ਪੋਹ ਦੇ ਮਹੀਨੇ ਦਾ ਪਾਲਾ ਉਹਨਾਂ ਨੂੰ ਨਹੀਂ ਵਿਆਪਦਾ। ਬਾਕ ਬਿਲਕੁਲ ਸੱਚੇ ਨੇ। ਪੋਹ ਦੇ ਮਹੀਨੇ ਵਿੱਚ ਕਿੰਨੀਆਂ ਸ਼ਹਾਦਤਾਂ ਹੋਈਆਂ, ਕੋਈ ਗਿਣਤੀ ਨਹੀਂ। ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਉਹਨਾਂ ਦੀਆਂ ਸ਼ਹੀਦੀਆਂ ਹੋਈਆਂ। ਕਿੰਨੇ ਸਿੰਘ ਸ਼ਹੀਦ ਹੋਏ। ਪੋਹ ਦੇ ਮਹੀਨੇ ਦਾ ਪਾਲਾ ਉਹਨਾਂ ਨੂੰ ਵਿਆਪਿਆ ਨਹੀਂ, ਕਿਉਂਕਿ ਉਹਨਾਂ ਦੇ ਕੰਠ ਵਿੱਚ ਪਰਮੇਸ਼ਰ ਦਾ ਨਾਮ ਸੀ। ਅਸਲ ਵਿੱਚ ਗੱਲ ਪਤਾ ਕੀ ਹੈ, ਜਿੱਥੇ ਅੱਤ ਦੀ ਗਰਮੀ ਬੰਦੇ ਨੂੰ ਬੇਚੈਨ ਕਰ ਦਿੰਦੀ ਆ, ਠੰਡ ਬੰਦੇ ਨੂੰ ਆਲਸੀ ਬਣਾ ਦਿੰਦੀ ਆ। ਬਹੁਤ ਠੰਡ ਹੋਵੇ, ਉੱਠਣ ਨੂੰ ਜੀਅ ਨਹੀਂ ਕਰਦਾ, ਬਿਸਤਰੇ 'ਚ ਹੀ ਬੈਠੇ ਰਹੀਏ ਜਾਂ ਧੁੱਪ 'ਚ ਬੈਠੇ ਰਹੀਏ, ਕਿਧਰੇ ਵੀ ਕੋਈ ਕੰਮ ਕਰਨ ਦਾ ਇਹ ਦਿਲ ਨਹੀਂ ਕਰਦਾ, ਮਨ ਨਹੀਂ ਕਰਦਾ। ਹੱਡ ਵੀ ਜੁੜੇ ਰਹਿੰਦੇ ਆ, ਸਰੀਰ ਵੀ ਜੁੜਿਆ ਰਹਿੰਦਾ ਹੈ। ਠੰਡ ਦਾ ਆਪਣਾ ਇੱਕ ਅਸਰ ਹੈ। ਠੰਡ ਜ਼ਿਆਦਾ ਜਿੰਨੀ ਹੋਵੇਗੀ, ਜਿੰਨੀ ਗਹਿਰੀ ਹੋਵੇਗੀ, ਉਨਾ ਹੀ ਬੰਦਾ ਆਲਸੀ ਹੋ ਜਾਂਦਾ ਹੈ। ਗਰਮੀ ਦਾ ਵੀ ਆਪਣਾ ਪ੍ਰਭਾਵ ਹੈ। ਇਸ ਤਰ੍ਹਾਂ ਮਾਨਸਿਕ ਮੰਡਲ ਵਿੱਚ ਜਿੱਥੇ ਜਿੱਥੇ ਕ੍ਰੋਧ ਹੈ, ਜਿੱਥੇ ਹੰਕਾਰ ਹੈ, ਲੋਭ ਹੈ, ਬੜੀ ਜ਼ਾਲਮਾਨਾ ਤਬੀਅਤ ਹੈ, ਅੱਤ ਦੀ ਗਰਮੀ ਹੈ, ਉੱਥੇ ਵੀ ਦੁੱਖ ਹੀ ਦੁੱਖ ਹੈ। ਜਿੱਥੇ ਅੱਤ ਦੀ ਠੰਡ ਹੈ, ਉੱਥੇ ਆਲਸ ਆ, ਦਲਿੱਦਰ ਆ। ਜੀਵਨ ਦੇ ਵਿੱਚ ਹਰਕਤ ਚਾਹੀਦੀ ਆ, ਨਾ ਗਰਮੀ ਰੋਕੇ, ਨਾ ਠੰਡ ਰੋਕੇ, ਨਾ ਜ਼ਾਲਮਾਨਾ ਤਬੀਅਤ ਹੋਵੇ, ਨਾ ਬੰਦਾ ਦਲਿੱਦਰੀ ਹੋਵੇ। ਪਰ ਕੀ ਕੀਤਾ ਜਾਏ, ਐਸੇ ਮਾਹੌਲ ਵਿੱਚ ਕੀ ਕਰੀਏ? ਦੇਖੋ ਸਾਧ ਸੰਗਤ ਜੀ, ਵਿਗਿਆਨ ਨੇ ਅਜੇ ਕੁਝ ਖੋਜਾਂ ਕੀਤੀਆਂ ਨੇ ਤੇ ਬਾਕੀ ਨੇ, ਬੜਾ ਕੁਝ ਵਿਗਿਆਨ ਦੇ ਰਿਹਾ ਹੈ। ਧਰਮ ਕੀ ਕਹਿੰਦਾ ਹੈ? ਜਿਨ੍ਹਾਂ ਦੇ ਕੰਠ ਵਿੱਚ ਪਰਮਾਤਮਾ ਦਾ ਨਾਮ ਹੋਵੇ, ਉਤਸ਼ਾਹ ਹੋਵੇ, ਉਹਨਾਂ ਦੇ ਮਨ ਵਿੱਚ ਪੋਹ ਦੇ ਮਹੀਨੇ ਦਾ ਪਾਲਾ ਆਲਸ ਨਹੀਂ ਪੈਦਾ ਕਰਦਾ ਜੀ। ਪਰਮਾਤਮਾ ਦਾ ਜੋ ਨਾਮ ਹੈ, ਅਨੰਤ ਗੁਣਾ ਉਹਨਾਂ ਦੇ ਅੰਦਰ ਗੁਣ ਪੈਦਾ ਕਰ ਦਿੰਦਾ ਹੈ। ਫਿਰ ਬੰਦਾ ਫੁਰਤੀਲਾ ਹੋ ਜਾਂਦਾ। ਗੁਰੂ ਅਰਜਨ ਦੇਵ ਜੀ ਮਹਾਰਾਜ ਬਚਨ ਕਰਦੇ ਆ, ਮਹਾ ਮੋਹਨੀ ਤੁਧ ਨਾ ਵਿਆਪੈ, ਤੇਰਾ ਆਲਸ ਕਹਾਂ ਗਇਓ ਰੀ। ਮਨ ਬੇਧਿਆ ਚਰਨਾਰ ਬਿੰਦ, ਦਰਸ਼ਨ ਲੱਗੜਾ ਸਾਹੋ। ਜਿਨ੍ਹਾਂ ਦਾ ਮਨ ਪਰਿਪੂਰਨ ਪ੍ਰਮਾਤਮਾ ਦੇ ਦਰਸ਼ਨਾਂ 'ਚ ਲੀਨ ਹੋ ਗਿਆ ਔਰ ਰੱਬੀ ਗੁਣ ਹਿਰਦੇ 'ਚ ਵਸ ਗਏ ਨੇ, ਪਰਮਾਤਮਾ ਦੇ ਨਾਮ ਦਾ ਸਵਾਦ ਆਉਣ ਲੱਗ ਪਿਆ, ਫਿਰ ਉਹਨਾਂ ਨੂੰ ਪੋਹ ਦਾ ਮਹੀਨਾ, ਇਹਦੇ 'ਚ ਠੰਡ ਨਹੀਂ ਲੱਗਦੀ।
ਓਟ ਗੋਬਿੰਦ ਗੋਪਾਲ ਰਾਏ ਸੇਵਾ ਸੁਆਮੀ ਲਾਹੋ, ਮਨ ਬੇਧਿਆ ਚਰਨਾਰਬਿੰਦ ਦਰਸ਼ਨ ਲੱਗੜਾ ਸਾਹੋ। ਉਹ ਕੇਵਲ ਓਟ ਆਸਰਾ ਗੋਪਾਲ ਸ੍ਰਿਸ਼ਟੀ ਦਾ ਜਿਹੜਾ ਪਾਲਣਹਾਰ ਆ, ਜਿਹੜਾ ਮਾਲਕ ਆ। ਅਸਲ ਵਿੱਚ ਜਿਉਣ ਲਈ ਬੰਦੇ ਨੂੰ ਕੋਈ ਨਾ ਕੋਈ ਸੰਗਤ ਜੀ ਆਸਰਾ ਚਾਹੀਦਾ, ਆਧਾਰ ਤਾਂ ਚਾਹੀਦਾ ਹੀ ਆ। ਦਰਖਤ ਖੜ੍ਹੇ ਆ ਜ਼ਮੀਨ ਦੇ ਆਸਰੇ ਤੇ, ਉੱਚੇ ਉੱਚੇ ਮਹਿਲ ਖੜ੍ਹੇ ਆ ਬੁਨਿਆਦਾਂ ਦੇ ਆਸਰੇ ਤੇ, ਰੇਲ ਮੋਟਰਾਂ ਗੱਡੀਆਂ ਚੱਲ ਰਹੀਆਂ ਨੇ ਗੈਸ ਪੈਟਰੋਲ ਦੇ ਆਸਰੇ ਤੇ। ਜੀਵਨ ਨੂੰ ਚੱਲਣ ਲਈ, ਜੀਵਨ 'ਚ ਖੁਸ਼ੀਆਂ ਨੂੰ ਚੱਲਣ ਲਈ, ਜੀਵਨ 'ਚ ਆਨੰਦ ਮਗਨਤਾ ਚੱਲਦੀ ਰਹੇ, ਕੋਈ ਆਧਾਰ ਚਾਹੀਦਾ ਹੈ। ਇਹ ਖਿਆਲ ਬੰਦੇ ਦੇ ਅੰਦਰ ਹੈ, ਪਰ ਬੰਦਾ ਆਪਣਾ ਆਸਰਾ ਲੱਭਣ ਦੇ ਵਿੱਚ ਇੱਕ ਗਲਤੀ ਕਰਦਾ ਹੈ। ਕਦੀ ਕਹਿ ਦਿੰਦਾ ਮਾਂ ਦਾ ਆਸਰਾ ਹੈ, ਕਦੀ ਕਹਿ ਦਿੰਦਾ ਹੈ ਪਿਤਾ ਦਾ ਆਸਰਾ ਹੈ, ਕਦੇ ਭਰਾ ਦਾ, ਕਦੇ ਪਤੀ ਜਾਂ ਪਤਨੀ ਦਾ, ਕਦੇ ਕਹਿ ਦਿੰਦਾ ਬੱਚੇ ਮੇਰੇ ਆਸਰਾ ਨੇ, ਇਹ ਗੁਆਂਢੀ ਇਹ ਮਿੱਤਰ ਮੇਰਾ ਆਸਰਾ ਹੈ। ਪਰ ਇਹ ਆਸਰੇ ਆਰਜੀ ਹੁੰਦੇ ਨੇ, ਵਕਤੀ ਹੁੰਦੇ ਨੇ, ਕਿਉਂਕਿ ਜੀ ਉਹ ਮੋਹ ਸੇ ਸੁਖ ਚਾਹਤ ਹੈ, ਹਮ ਉਹ ਸੇ ਸੁਖ ਚਾਹਤ ਹੈ। ਜਿੱਥੇ ਅਸੀਂ ਉਹਨਾਂ ਕੋਲੋਂ ਖੇੜੇ ਤੇ ਖੁਸ਼ੀਆਂ ਚਾਹੁੰਦੇ ਹਾਂ, ਉਹ ਵੀ ਸਾਡੇ ਤੋਂ ਖੁਸ਼ੀਆਂ ਲੈਣਾ ਚਾਹੁੰਦੇ ਆ। ਇਸ ਵਾਸਤੇ ਸੰਸਾਰ ਦੇ ਜਿੰਨੇ ਸੰਬੰਧ ਆ, ਉਹਨਾਂ ਨੂੰ ਇੰਝ ਆਖਿਆ ਗਿਆ ਲੈਣ ਦੇਣ ਦੇ ਸੰਬੰਧ। ਜਿੱਥੇ ਸੁੱਖ ਦੇਣਾ ਬੰਦ ਹੋ ਜਾਏ, ਸੁੱਖ ਲੈਣਾ ਵੀ ਬੰਦ ਹੋ ਜਾਂਦਾ ਹੈ। ਜਿੱਥੇ ਕੋਈ ਕਿਸੇ ਨੂੰ ਪ੍ਰਸੰਨਤਾ ਦੇਵੇ ਨਾ, ਪ੍ਰਸੰਨਤਾ ਲੈਣੀ ਵੀ ਔਖੀ ਹੋ ਜਾਂਦੀ ਆ। ਕੋਈ ਕਿਸੇ ਨੂੰ ਇੱਜ਼ਤ ਦੇਵੇ ਨਾ, ਇੱਜ਼ਤ ਲੈਣੀ ਵੀ ਔਖੀ ਹੋ ਜਾਂਦੀ ਆ। ਇਹ ਲੈਣ ਦੇਣ ਦੇ ਸੰਬੰਧ ਨੇ। ਪਰ ਇੱਕ ਐਸਾ ਸੰਬੰਧ ਹੈ ਪਰਮਾਤਮਾ ਦਾ ਜੋ ਦਿੰਦਾ ਹੀ ਹੈ, ਬਦਲੇ ਵਿੱਚ ਕੁਝ ਨਹੀਂ ਲੈਂਦਾ। ਦੇਂਦਾ ਦੇ ਲੈਂਦੇ ਥੱਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਉਹ ਦਿੰਦਾ ਨਹੀਂ ਥੱਕਦਾ, ਲੈਂਦੇ ਲੈਂਦੇ ਜੀਵ ਥੱਕ ਜਾਂਦੇ ਆ। ਉਹ ਦੇਣ ਵਾਲਾ ਦਾਤਾ ਐਸਾ ਹੈ, ਵੱਡਾ ਦਾਤਾ ਤਿਲ ਨਾ ਤਮਾਏ। ਪਹਾੜਾਂ ਜਿੱਡੀਆਂ ਦਾਤਾਂ ਦੇ ਕੇ ਵੀ ਤਿਲ ਜਿੰਨੀ ਮੰਗ ਨਹੀਂ ਰੱਖਦਾ ਜੀ। ਨਹੀਂ ਤੇ ਅਕਸਰ ਦੇਖਿਆ ਬੰਦਾ ਕਿਸੇ ਤੇ ਤਿਲ ਜਿੰਨਾ ਉਪਕਾਰ ਕਰ ਦਵੇ, ਥੋੜ੍ਹਾ ਜਿਹਾ ਤਿਲ, ਤੇ ਬੰਦਾ ਪਹਾੜਾਂ ਜਿੰਨਾ ਮੰਗਦਾ ਹੈ, ਮੈਂ ਤੇਰੇ ਨਾਲ ਇਹ ਕੀਤਾ, ਹੁਣ ਤੂੰ ਕਰ। ਇਹ ਪਰਿਪੂਰਨ ਪ੍ਰਮਾਤਮਾ ਹੀ ਐਸਾ ਹੈ, ਇਤਨਾ ਕੁਝ ਦੇ ਕੇ ਬਦਲੇ ਵਿੱਚ ਕੁਝ ਨਹੀਂ ਮੰਗਦਾ। ਜਿਨ੍ਹਾਂ ਜਿਨ੍ਹਾਂ ਨੇ ਪ੍ਰਮਾਤਮਾ ਦਾ ਆਸਰਾ ਫੜਿਆ, ਉਹ ਸਾਰੀ ਸ੍ਰਿਸ਼ਟੀ ਦਾ ਪਾਲਣਹਾਰ ਆ, ਉਹ ਖੁਸ਼ੀਆਂ ਖੇੜੇ ਵਿੱਚ ਰਹਿੰਦੇ ਆ। ਮਹਾਰਾਜ ਕਹਿੰਦੇ ਆ, ਉਹਨਾਂ ਦੇ ਅੰਦਰ ਇਹ ਅਰਦਾਸ ਵੀ ਪੈਦਾ ਹੁੰਦੀ ਆ, ਉਹ ਜੋ ਮਾਲਕ ਹੈ ਉਸ ਦੀ ਸੇਵਾ ਦੇ ਵਿੱਚ ਜੁੜੇ ਰਹੀਏ, ਸੇਵਾ ਦਾ ਲਾਹਾ ਖੱਟੀਏ, ਆਨੰਦ ਖੱਟੀਏ। ਵਿਖਿਆ ਪੋਹੇ ਨਾ ਸਕਈ, ਮਿਲ ਸਾਧੂ ਗੁਣ ਗਾਹੋ। ਉਹਨਾਂ ਨੂੰ ਵਿਸ਼ਿਆਂ ਦੀ ਜ਼ਹਿਰ ਨਹੀਂ ਵਿਆਪਦੀ, ਵਿਕਾਰਾਂ ਦੀ ਜ਼ਹਿਰ ਨਹੀਂ ਵਿਆਪਦੀ। ਕਿਉਂ? ਉਹ ਸੰਗਤ ਵਿੱਚ ਬੈਠ ਕੇ ਪ੍ਰਮਾਤਮਾ ਦੇ ਗੁਣਾਂ ਦੀ ਸੰਭਾਲ ਕਰਦੀਆਂ ਨੇ, ਉਹਦੇ ਗੁਣਾਂ ਨੂੰ ਆਪਣੇ ਹਿਰਦੇ 'ਚ ਵਸਾਉਂਦੀਆਂ ਨੇ, ਉਸ ਦਾ ਕੇਵਲ ਆਸਰਾ ਤੱਕ ਕੇ ਆਪਣਾ ਜੀਵਨ ਬਤੀਤ ਕਰਦੀਆਂ ਨੇ। ਉਹ ਕਦੇ ਵੀ ਨਿਆਸਰੀਆਂ ਨਹੀਂ ਹੁੰਦੀਆਂ।
ਸ਼ਾਇਦ ਇਸੇ ਕਰਕੇ ਪਰਮਾਤਮਾ ਨੂੰ ਨਿਆਸਰਿਆਂ ਦਾ ਆਸਰਾ ਆਖਿਆ ਜਾਂਦਾ ਹੈ। ਨਿਓਟਿਆਂ ਦੀ ਓਟ, ਨਿਮਾਣਿਆਂ ਦਾ ਮਾਣ, ਨਿਤਾਣਿਆਂ ਦਾ ਤਾਣ। ਇਹ ਹਕੀਕਤ ਹੈ, ਜਿੰਨਾ ਚਿਰ ਬੰਦਾ ਛੋਟੇ-ਛੋਟੇ ਆਸਰਿਆਂ ਤੇ ਓਟ ਬਣਾਈ ਰੱਖਦਾ ਹੈ, ਉਹਦੇ ਅੰਦਰ ਪਰਮਾਤਮਾ ਦੀ ਓਟ ਦਾ ਖਿਆਲ ਹੀ ਪੈਦਾ ਨਹੀਂ ਹੁੰਦਾ ਜੀ। ਅਗਾਂਹ ਚੱਲ ਕੇ ਮਹਾਰਾਜ ਜੀ ਬਚਨ ਕਰ ਰਹੇ ਆ, ਜਹ ਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾਹੋ। ਗੁਰੂ ਦੀ ਸੰਗਤ ਵਿੱਚ ਬੈਠ ਕੇ ਰੱਬ ਦੇ ਗੁਣ ਗਾਉਂਦਿਆਂ ਗਾਉਂਦਿਆਂ ਇਹ ਜੀਵ ਇਸਤਰੀ ਜਿੱਥੋਂ ਇਹਦੀ ਉਤਪਤੀ ਹੋਈ ਸੀਗੀ, ਉਸੇ ਦੀ ਪ੍ਰੀਤ ਕਰਕੇ ਉਸ ਦੇ ਵਿੱਚ ਸਮਾ ਗਈ ਹੈ। ਕਰ ਗਹਿ ਲੀਨੀ ਪਾਰ ਬ੍ਰਹਮ ਬਹੁੜ ਨਾ ਵਿਛੜੀ ਆਹੋ। ਇਹ ਤਾਂ ਪਰਮਾਤਮਾ ਨੇ ਆਪਣਾ ਹੱਥ ਦੇ ਕੇ ਆਪਣਾ ਬਣਾ ਲਿਆ, ਗਲੇ ਨਾਲ ਲਾ ਲਿਆ, ਐਸਾ ਮਿਲਾਪ ਬਖਸ਼ਿਆ, ਹੁਣ ਮੁੜ ਕੇ ਵਿਛੋੜਾ ਨਹੀਂ। ਦੁਨੀਆ ਦੇ ਜਿੰਨੇ ਮਿਲਾਪ ਨੇ, ਆਖਰ ਇੱਕ ਨਾ ਇੱਕ ਦਿਨ ਵਿਛੋੜਾ ਹੁੰਦਾ ਹੈ। ਚਾਹੇ ਮਿਲਾਪ ਪੁੱਤਰਾਂ ਦਾ ਹੋਵੇ, ਮਿੱਤਰਾਂ ਦਾ ਹੋਵੇ, ਭਰਾ ਦਾ ਹੋਵੇ, ਗਵਾਂਢੀਆਂ ਦਾ ਹੋਵੇ, ਗਹਿਰੇ ਤੋਂ ਗਹਿਰੇ ਸੱਜਣ ਦਾ ਹੋਵੇ, ਇੱਕ ਦਿਨ ਵਿਛੋੜੇ ਦਾ ਦੁੱਖ ਦੇਖਣਾ ਹੀ ਪੈਂਦਾ ਹੈ। ਜਾਂ ਤਾਂ ਜਿਉਂਦਿਆਂ ਜੀ ਵਿਛੋੜਾ ਹੋ ਜਾਂਦਾ ਜਾਂ ਮਰ ਕੇ ਵਿਛੋੜਾ ਹੋ ਜਾਂਦਾ। ਸਾਰਿਆਂ ਤੋਂ ਹੀ ਮਨੁੱਖ ਟੁੱਟ ਜਾਂਦਾ, ਪਰ ਰੱਬ ਦਾ ਜੋ ਮਿਲਾਪ ਹੈ ਉਹ ਆਪ ਬਾਂਹ ਫੜ ਕੇ ਕਰਾਉਂਦਾ ਹੈ। ਇਸ ਦਾ ਵਿਛੋੜਾ ਤੇ ਵਿਛੋੜੇ ਦਾ ਦੁੱਖ ਭੋਗਣਾ ਨਹੀਂ ਪੈਂਦਾ। ਬਾਣੀ ਸਤਿਗੁਰ ਦੀ ਸਮਝਾ ਰਹੀ ਆ, ਬਾਣੀ ਦਾ ਵੀ ਫੈਸਲਾ, ਮਿਲਿਆ ਹੋਏ ਨਾ ਵਿਛੜੈ ਜੇ ਮਿਲਿਆ ਹੋਈ। ਬਾਰ ਜਾਉ ਲਖ ਬੇਰੀਆਂ ਔਰ ਸੱਜਣ ਅਗਮ ਅਗਾਹੋ। ਉਹ ਪਰਿਪੂਰਨ ਪ੍ਰਮਾਤਮਾ ਅਗੰਮ ਹੈ, ਸਾਡੀ ਸੋਚ ਤੋਂ ਪਰੇ ਹੈ, ਸਾਡੇ ਵਿਚਾਰਾਂ ਤੋਂ ਪਰੇ ਹੈ, ਸਾਡੇ ਇੰਦਰੀਆਂ ਦੀ ਸ਼ਕਤੀ ਤੋਂ ਪਰੇ ਹੈ, ਸਾਡੀ ਪਕੜ ਤੋਂ ਵੀ ਪਰੇ ਹੈ। ਇਸ ਕਰਕੇ ਇਹ ਜਿਹੜਾ ਗੁਣ ਆ ਪ੍ਰਮਾਤਮਾ ਦੇ, ਉਹ ਸਾਡੇ ਵਿੱਚ ਆ ਜਾਣ, ਉਹਦੇ ਲਈ ਸਾਧ ਸੰਗਤ ਕਰਨੀ ਜ਼ਰੂਰੀ ਆ। ਸਾਡੇ ਕੋਲ ਹੁੰਦਿਆਂ ਜੋ ਸਾਡੀ ਪਕੜ 'ਚ ਨਹੀਂ, ਪ੍ਰਮਾਤਮਾ ਰੋਮ ਰੋਮ ਵਿੱਚ ਹੈ, ਉਹ ਤੋਂ ਬਿਨਾਂ ਅਸੀਂ ਹੋ ਨਹੀਂ ਸਕਦੇ। ਜੇ ਸੂਰਜ ਠੰਡਾ ਹੋ ਜੇ, ਸਭ ਕੁਝ ਠੰਡਾ ਹੋ ਜਾਏਗਾ। ਜੇ ਈਸ਼ਵਰ ਹੈ, ਜੇ ਪ੍ਰਮਾਤਮਾ ਹੈ ਤਾਂ ਅਸੀਂ ਹਾਂ। ਸਰਮ ਪਈ ਨਾਰਾਇਣ ਹੈ, ਨਾਨਕ ਦਰ ਪਈ ਆਹੋ। ਪੋਖ ਸੁਹੰਦਾ ਸਰਬ ਸੁਖ, ਜਿਸ ਬਖਸ਼ੇ ਬੇਪਰਵਾਹੋ। ਇਸ ਤਰ੍ਹਾਂ ਦੀ ਜੋਦੜੀ ਕਰਦੀ ਹੋਈ ਜਿਹੜੀ ਜੀਵ ਆਤਮਾ ਪਰਮਾਤਮਾ ਦੇ ਚਰਨਾਂ ਤੇ ਢਹਿ ਪੈਂਦੀ ਆ, ਕਹਿੰਦੇ ਨੇ ਪਰਮਾਤਮਾ ਸ਼ਰਨ ਪਾਲਕਾ, ਪਰਮਾਤਮਾ ਸ਼ਰਨ ਪਿਆਂ ਦੀ ਲਾਜ ਰੱਖਦਾ। ਜਿਹੜਾ ਉਹਦੇ ਦਰ ਤੇ ਜਾ ਕੇ ਫਰਿਆਦ ਕਰਦਾ ਤੇ ਪਰਮਾਤਮਾ ਉਹਨੂੰ ਮਾਲਕ ਬਣਾ ਦਿੰਦਾ ਹੈ, ਸਿੰਘਾਸਨ ਤੇ ਬਿਠਾ ਦਿੰਦਾ ਹੈ, ਸ਼ਰਨ ਪਏ ਦੀ ਲਾਜ ਰੱਖਦਾ। ਤੇ ਪੋਹ ਦੇ ਮਹੀਨੇ ਦਾ ਇਹ ਸੰਦੇਸ਼, ਇਹ ਉਪਦੇਸ਼ ਸਾਧ ਸੰਗਤ ਜੀ ਤੇ ਉਹ ਸਾਰੇ ਸੁੱਖ ਉਹਦੀ ਝੋਲੀ ਵਿੱਚ ਪੈ ਗਏ ਸਮਝੋ, ਜਿਹਤੇ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਆ। ਬੇਪਰਵਾਹ ਸਦਾ ਰੰਗ ਹਰ ਕੈ ਜਾ ਕੋ ਪਾਖ ਸੁਆਮੀ। ਕਿਸੇ ਦੇ ਦਬਾਅ ਹੇਠਾਂ ਆ ਕੇ ਹੱਸਣਾ, ਇਹ ਬੇਪਰਵਾਹੀ ਦਾ ਹੱਸਣਾ ਥੋੜ੍ਹੀ ਹੁੰਦਾ। ਕਿਸੇ ਦੇ ਦਬਾਅ ਹੇਠ ਆ ਕੇ ਹੱਸਣਾ, ਇਹ ਬੇਪਰਵਾਹੀ ਦਾ ਹੱਸਣਾ ਨਹੀਂ ਮੰਨਿਆ ਜਾ ਸਕਦਾ। ਤੇ ਕਿਸੇ ਦੀ ਲੋੜ ਪੂਰੀ ਕਰਨ ਵਾਸਤੇ ਰੋ ਪੈਣਾ, ਇਹ ਬੇਪਰਵਾਹੀ ਦਾ ਰੋਣਾ ਨਹੀਂ। ਜਿਵੇਂ ਕਿਸੇ ਮਰਗ ਵਾਲੇ ਘਰ ਦੇ ਵਿੱਚ ਚਲੇ ਗਏ, ਬਹੁਤ ਸਾਰੇ ਰੋਂਦੇ ਪਏ ਆ, ਮੂੰਹੋਂ ਨਿਕਲਿਆ ਸੁਭਾਵਿਕ, ਸਾਨੂੰ ਬਹੁਤ ਅਫਸੋਸ ਹੈ, ਮਾੜੇ ਜਿਹੇ ਨੇਤਰ ਵੀ ਸੱਜਲ ਹੋ ਗਏ, ਪਰ ਇਹ ਦੂਜਿਆਂ ਕਰਕੇ, ਦੂਜਿਆਂ ਦਾ ਪ੍ਰਭਾਵ ਹੈ, ਇਹ ਬੇਪਰਵਾਹੀ ਦੇ ਹੰਝੂ ਨਹੀਂ। ਦੂਜੇ ਦਾ ਮੂੰਹ ਰੱਖ ਕੇ ਬਨਾਵਟੀ ਖੁਸ਼ੀ, ਦੂਜੇ ਦਾ ਮੂੰਹ ਰੱਖ ਕੇ ਬਨਾਵਟੀ ਰੋਣਾ। ਇਸ ਕਰਕੇ ਜਿਹੜਾ ਸੰਤ ਹੈ ਬੇਪਰਵਾਹ, ਉਹਦਾ ਹਾਸਾ ਵੀ ਬੇਪਰਵਾਹ ਤੇ ਉਸ ਸੱਜਣ ਦਾ, ਉਸ ਸੰਤ ਦਾ ਰੋਣਾ ਵੀ ਬੇਪਰਵਾਹ, ਉਹਦੀ ਖਾਮੋਸ਼ੀ ਵੀ ਬੇਪਰਵਾਹ। ਰੰਗ ਹੱਸੇ ਰੰਗ ਰੋਵੇ ਚੁੱਪ ਭੀ ਕਰ ਜਾਹੇ, ਪਰਵਾਹ ਨਾਹੀ ਕਿਸੈ ਕੇਰੀ ਬਾਝ ਸੱਚੇ ਨਾਮ। ਮਹਾਰਾਜ ਕਹਿ ਰਹੇ ਗੁਰੂ ਅਰਜਨ ਦੇਵ ਜੀ, ਇਹ ਪੋਹ ਦਾ ਮਹੀਨਾ ਸਾਰਾ ਸੁੱਖਾਂ ਦਾ ਉਹਦਾ ਬਤੀਤ ਹੁੰਦਾ ਹੈ ਜਿਹਨੂੰ ਉਹ ਬੇਪਰਵਾਹ ਪ੍ਰਮਾਤਮਾ ਆਪਣੇ ਗੁਣਾਂ ਦੀ ਬਖਸ਼ਿਸ਼ ਕਰਕੇ ਆਪਣਾ ਬਣਾ ਲੈਂਦਾ ਹੈ। ਅੱਗੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬਚਨ ਪੋਹ ਦੇ ਮਹੀਨੇ ਨੂੰ ਲੈ ਕੇ, ਉਹ ਵੀ ਆਪਾਂ ਸਰਵਣ ਕਰਦੇ ਹਾਂ ਜੀ। ਪੋਖ ਤੁਖਾਰ ਪੜੈ ਵਣ ਤ੍ਰਿਣ ਰਸ ਸੋਖੈ, ਆਵਤ ਕੀ ਨਾਹੀ ਮਨ ਤਨ ਵਸੇ ਮੁਖੇ। ਗੁਰੂ ਮਹਾਰਾਜ ਕਹਿੰਦੇ ਆ, ਪੋਹ ਦੇ ਮਹੀਨੇ ਵਿੱਚ ਕੱਕਰ ਬਰਫ਼ ਪਾਲਾ ਪੈ ਰਿਹਾ ਤੇ ਜੰਗਲ ਦੇ ਵਿੱਚ ਘਾਹ ਵਣ ਆਦਿ ਸੁੱਕਣੇ ਸ਼ੁਰੂ ਹੋ ਗਏ ਆ, ਉੱਪਰ ਬਰਫ਼ ਪੈ ਰਹੀ ਆ। ਬਰਫ਼ ਨਾਲ ਵੀ ਬਨਸਪਤੀ ਸੜਦੀ ਆ, ਐਸਾ ਨਹੀਂ ਅੱਤ ਦੀ ਗਰਮੀ ਲੂੰ ਚੱਲੇ ਬਨਸਪਤੀ ਸੁੱਕਦੀ ਆ, ਬਰਫ਼ ਵੀ ਪੈ ਜਾਏ ਤਾਂ ਵੀ ਸੁੱਕ ਜਾਂਦੀ ਆ। ਦੋਹਾਂ ਹਾਲਾਤਾਂ ਵਿੱਚ ਸੜਦੀ ਆ, ਸਮਾਨ ਅਵਸਥਾ ਚਾਹੀਦੀ ਆ ਬਨਸਪਤੀ ਨੂੰ ਖਿੜਨ ਲਈ। ਇੱਦਾਂ ਮਨ ਦੀ ਹਾਲਤ ਆ। ਠੰਡ ਹੋਵੇ ਬੰਦਾ ਦੁਖੀ ਹੋ ਜਾਂਦਾ, ਜੀਵਨ ਦਾ ਹਰ ਪਾਸਿਓਂ ਗਤੀ ਜਿਹੜੀ ਰੁਕ ਜਾਂਦੀ ਆ। ਸਤਿਗੁਰੂ ਮਹਾਰਾਜ ਕਹਿ ਰਹੇ ਆ, ਆਵਤ ਕੀ ਨਾਹੀ ਮਨ ਤਨ ਵਸੇ ਮੁਖੇ। ਇਹ ਤਾਂ ਕਿਤੇ ਜੇ ਜੀਵ ਕਾਮਣੀ ਇਹ ਢੰਗ ਦੀ ਅਰਦਾਸ ਕਰੇ, ਹੇ ਪ੍ਰਮਾਤਮਾ ਤੂੰ ਆਉਂਦਾ ਕਿਉਂ ਨਹੀਂ, ਤੇਰੀ ਆਮਦ ਦੀ ਕੋਈ ਆਸ ਮੇਰੀ ਆਲਸ ਦੂਰ ਕਰੇ, ਮੇਰੇ ਵਿੱਚ ਫੁਰਤੀ ਪੈਦਾ ਹੋਵੇ, ਮੈਂ ਵੀ ਬੇਪਰਵਾਹ ਹੋਵਾਂ, ਅੰਮ੍ਰਿਤ ਵੇਲੇ ਉੱਠਾਂ, ਗੁਣਾਂ ਨਾਲ ਸਾਂਝ ਕਰਾਂ, ਤੂੰ ਮੇਰੇ ਮਨ ਦੇ ਵਿੱਚ ਵਸ, ਤਨ ਦੇ ਵਿੱਚ ਵਸ, ਮੁਖ ਦੇ ਵਿੱਚ ਵਸ, ਮਨ ਤਨ ਵਸੇ ਮੁਖੇ। ਇਹ ਨਿੱਘ ਦੇ ਨਾਲ ਪੋਹ ਮਹੀਨੇ ਦੀ ਜੋ ਸੀਤ ਲਹਿਰ ਹੈ, ਜੋ ਕੱਕਰ ਤੇ ਪਾਲਾ ਹੈ, ਇਹ ਨਹੀਂ ਵਿਆਪੇਗਾ। ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਬਚਨ ਕਰਦੇ ਆ, ਵਾਕਿਆ ਹੀ ਜਦੋਂ ਮਨ ਦੇ ਵਿੱਚ ਉਹ ਵਸਦਾ ਹੈ, ਤਨ ਮਨ ਵਿੱਚ ਵਸ ਜਾਂਦਾ, ਉਹਦੀ ਯਾਦ ਵਸ ਜਾਂਦੀ ਆ, ਆਲਸ ਦਲਿੱਦਰ ਦੂਰ ਹੋ ਜਾਂਦੇ ਆ ਤੇ ਰਸਨਾ ਵਾਹਿਗੁਰੂ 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 ਜਪਣ ਲੱਗ ਪੈਂਦੀ ਹੈ। ਅਭਿਆਸੀ ਦੀ ਪਹਿਚਾਣ ਪਤਾ ਕੀ ਹੁੰਦੀ ਆ? ਜੋ ਹੋ ਗਿਆ ਕਬੂਲ ਹੈ, ਪ੍ਰਵਾਨ ਹੈ।
ਉਹ ਇਸ ਤਰ੍ਹਾਂ ਨਹੀਂ ਰੋਂਦੇ, ਉਹ ਇਸ ਤਰ੍ਹਾਂ ਨਹੀਂ ਕਹਿੰਦੇ ਵੀ ਪ੍ਰਮਾਤਮਾ ਨੇ ਸਾਡੇ ਨਾਲ ਇਸ ਤਰ੍ਹਾਂ ਕੀਤਾ। ਇਹੀ ਅਭਿਆਸੀ ਦੀ ਪਛਾਣ ਹੈ। ਤੇ ਇਹ ਜੋ ਪੋਹ ਦਾ ਮਹੀਨਾ ਹੈ, ਇਹਦੇ ਵਿੱਚ ਸ਼ਬਦ ਦਾ ਜਾਪ, ਸੰਗਤ ਦੀ ਸੇਵਾ, ਸਿਮਰਨ ਕਰਨਾ, ਇਹ ਇਹੋ ਜਿਹੇ ਗੁਣ ਆ ਜਿਹੜੇ ਸਾਨੂੰ ਰੱਬ ਦੇ ਨੇੜੇ ਲੈ ਜਾਂਦੇ ਆ। ਦੁਨੀਆ ਵਿੱਚ ਆਮ ਕਹਾਵਤ ਆਪਾਂ ਵੇਖਦੇ ਹਾਂ, ਮਨ ਤਨ ਰਵ ਰਹਿਆ ਜਗ ਜੀਵਨ ਗੁਰ ਸ਼ਬਦੀ ਰੰਗ ਮਾਣੀ, ਕਿ ਬੰਦਾ ਕਈ ਵਾਰੀ ਕਹਿ ਦਿੰਦਾ ਉਹ ਫਲਾਣਾ ਬੰਦਾ ਮੇਰੀ ਜਾਨ ਹੈ। ਇਹ ਕੇਵਲ ਇੱਕ ਕਹਾਵਤ ਹੀ ਆ, ਕੋਈ ਕਿਸੇ ਦੀ ਜਾਨ ਨਹੀਂ। ਇਹ ਕੇਵਲ ਇਸ਼ਕ ਮਜਾਜੀ ਦੀ ਭਾਵਨਾ ਹੋ ਸਕਦੀ ਆ, ਪਰ ਅਸਲ ਵਿੱਚ ਜਗਤ ਦਾ ਜੀਵਨ, ਜਗਤ ਦੀ ਜਾਨ ਕੇਵਲ ਪਰਮੇਸ਼ਰ ਹੈ। ਸਾਰਿਆਂ ਦੀ ਉਹ ਜਿੰਦ ਜਾਨ ਹੈ, ਪਰ ਕਮਾਲ ਦੀ ਗੱਲ, ਸਾਰਿਆਂ ਦੀ ਜੋ ਜਾਨ ਹੈ ਉਸ ਨੂੰ ਵੀ ਕੋਈ ਐਸਾ ਘੱਟ ਹੀ ਆਖਦਾ, ਹੇ ਪ੍ਰਭੂ ਤੂੰ ਮੇਰੀ ਜਾਨ ਹੈ। ਲੇਕਿਨ ਉਹਨਾਂ ਨੂੰ ਕਹਿੰਦਾ ਫਿਰਦਾ ਇਹ ਮੇਰੀ ਜਾਨ, ਉਹ ਮੇਰੀ ਜਾਨ, ਜੋ ਉਹਦੀ ਜਾਨ ਹੈ ਹੀ ਨਹੀਂ। ਮਹਾਰਾਜ ਕਹਿ ਰਹੇ ਆ ਉਹ ਜਗਤ ਦੇ ਦਾਤੇ ਗੁਰੂ ਦੇ ਸ਼ਬਦ ਰਾਹੀਂ ਫਿਰ ਇਹ ਜੀਵ ਇਸਤਰੀ ਆਤਮਾ ਆਨੰਦ ਮਾਣਦੀ ਆ, ਮਨ ਤੇ ਤਨ ਵਿੱਚ ਉਹਦੀ ਛਾਪ ਬਣ ਜਾਂਦੀ ਆ। ਅੰਡਜ ਜੇਰਜ ਸੇਤਜ ਉਤਭੁਜ ਘਟ ਘਟ ਜੋਤ ਸਮਾਣੀ। ਇਹ ਜਿਹੜੀਆਂ ਚਾਰ ਖਾਣੀਆਂ ਨੇ, ਸਭ ਤੋਂ ਵੱਡੀ ਖਾਣ ਹੈ ਅੰਡੇ, ਅੰਡਜ, ਜਿੱਥੋਂ ਜੀਵ ਪੈਦਾ ਹੁੰਦੇ ਆ। ਦੂਜੀ ਖਾਣ ਆ ਜੇਰ, ਤੀਜੀ ਖਾਣ ਆ ਬਨਸਪਤੀ, ਚੌਥੀ ਆ ਸੇਤਜ, ਪਸੀਨੇ ਤੋਂ ਪੈਦਾ ਹੋਣਾ। ਇਹ ਜੋ ਜੀਵਨ ਅਸੀਂ ਪ੍ਰਿਥਵੀ ਤੇ ਦੇਖ ਰਹੇ ਹਾਂ, ਇਹਨਾਂ ਚਾਰ ਖਾਣੀਆਂ ਦੁਆਰਾ ਦੁਨੀਆ ਦੇ ਵਿੱਚ ਇਹ ਜਿਹੜੇ ਲੋਕ ਆ ਉਹਨਾਂ ਦਾ ਜਨਮ ਹੁੰਦਾ ਹੈ। ਘਟ ਘਟ ਜੋਤ ਸਮਾਣੀ। ਤੇ ਬਾਬਾ ਨਾਨਕ ਜੀ ਦੇ ਬਚਨ ਆ, ਜਦੋਂ ਰੱਬ ਕਿਰਪਾ ਕਰਦਾ ਉਦੋਂ ਅੰਡਿਆਂ ਵਿੱਚ ਜਿਹੜਾ ਜੀਵਨ ਹੈ ਪਤਾ ਲੱਗਦਾ ਇਹ ਪ੍ਰਮਾਤਮਾ ਤੇਰਾ ਹੀ ਜੀਵਨ ਹੈ। ਪੇਟ ਵਿੱਚ ਜੋ ਜੀਵਨ ਹੈ ਉਹ ਵੀ ਤੇਰਾ ਹੀ ਜੀਵਨ ਹੈ। ਪਸੀਨੇ ਤੇ ਮੈਲ ਤੋਂ ਜੀਵਨ ਬਣਦਾ, ਉਹਦੇ ਵਿੱਚ ਵੀ ਤੇਰੀ ਇਹ ਕਿਰਪਾ ਵਰਤ ਰਹੀ ਆ। ਤੂੰ ਰਮਿਆ ਹੋਇਆ ਬਨਸਪਤੀ ਵਿੱਚ, ਦਰਸ਼ਨ ਦੇਹੋ ਦਇਆਪਤ ਦਾਤੇ, ਗਤ ਪਾਵੋ ਮਤ ਦੇਹੋ। ਇਸ ਤਰ੍ਹਾਂ ਠੰਡ ਮਹੀਨੇ ਵਿੱਚ ਭਿਅੰਕਰ ਕੱਕਰ ਬਰਫ਼ ਸੀਤ ਲਹਿਰ ਚੱਲੀ ਜਾਂਦੀ ਆ। ਤੇ ਸਤਿਗੁਰੂ ਮਹਾਰਾਜ ਕਹਿ ਰਹੇ ਆ, ਇਹੀ ਚਾਹਤ ਆ ਆਪਣੀ ਮੱਤ ਦੇ ਅੰਦਰ ਮੈਂ ਪੈਦਾ ਕਰ ਸਕਾਂ, ਇਹ ਮਹੀਨਾ ਸੁੱਖਾਂ ਦਾ ਬਤੀਤ ਹੋਵੇ। ਹਰ ਕੋਈ ਅਰਦਾਸਾਂ ਕਰਦਾ, ਪਰ ਦਇਆ ਦੇ ਘਰ ਦਇਆ ਦੇ ਸਾਗਰ ਤੂੰ ਬਖਸ਼ਿਸ਼ ਕਰ, ਐਸੀ ਮੱਤ ਦੇ ਮੈਂ ਤੈਨੂੰ ਯਾਦ ਕਰਾਂ, ਮੈਂ ਤੇਰੇ ਦਰਸ਼ਨਾਂ ਦੀ ਲੋਚ ਵਿੱਚ ਜ਼ਿੰਦਗੀ ਬਤੀਤ ਕਰ ਸਕਾਂ। ਨਾਨਕ ਰੰਗ ਰਵੈ ਰਸ ਰਸੀਆ, ਹਰ ਸਿਉ ਪ੍ਰੀਤ ਸਨੇਹੋ। ਪੋਹ ਦੇ ਮਹੀਨੇ ਵਿੱਚ ਜੀਵ ਰੂਪੀ ਇਸਤਰੀ ਇਹ ਰੰਗ ਦੇ ਵਿੱਚ ਰੰਗੀ ਜਾਏ ਤੇ ਸਾਰਾ ਮਹੀਨਾ ਆਨੰਦਮਈ ਬਤੀਤ ਹੁੰਦਾ ਹੈ, ਸਾਰਾ ਮਹੀਨਾ ਜੀ। ਤਾਂ ਇਹ ਪੋਹ ਦੇ ਮਹੀਨੇ ਵਿੱਚ ਜੋ ਸ਼ਹਾਦਤਾਂ ਹੋਈਆਂ, ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ, ਅਨੇਕਾਂ ਸਿੰਘ ਸ਼ਹੀਦੀਆਂ ਪਾ ਗਏ। ਸਾਨੂੰ ਇਹਨਾਂ ਦਿਨਾਂ ਵਿੱਚ ਸਾਧ ਸੰਗਤ ਜੀ ਉਹਨਾਂ ਸ਼ਹੀਦਾਂ ਨੂੰ ਸਮਰਪਿਤ ਵੱਧ ਤੋਂ ਵੱਧ ਜਾਪ ਕਰਨਾ ਚਾਹੀਦਾ, ਸਿਮਰਨ ਕਰਨਾ ਚਾਹੀਦਾ ਤੇ ਮਾਲਕ ਅੱਗੇ ਅਰਦਾਸ ਕਰਨੀ ਚਾਹੀਦੀ ਹੈ, ਸਤਿਗੁਰੂ ਜੀ ਕਿਰਪਾ ਕਰਨੀ, ਇਹ ਮਹੀਨਾ ਪੋਹ ਦਾ ਮਹੀਨਾ ਸਰਬੱਤ ਸੰਗਤਾਂ ਲਈ ਖੁਸ਼ੀਆਂ ਖੇੜਿਆਂ ਭਰਿਆ ਬਤੀਤ ਕਰਵਾਉਣਾ, ਚਰਨਾਂ ਕਮਲਾਂ ਦਾ ਲਾਡ ਪਿਆਰ, ਬਾਣੀ ਬਾਣਾ ਬਖਸ਼ਣਾ ਜੀ। ਤੇ ਜਿਨ੍ਹਾਂ ਸ਼ਹੀਦਾਂ ਨੇ ਸਾਡੇ ਲਈ ਖੂਨ ਡੋਲ੍ਹਿਆ, ਜਿਸ ਆਜ਼ਾਦੀ ਨੂੰ ਅੱਜ ਅਸੀਂ ਮਹਿਸੂਸ ਕਰ ਰਹੇ ਹਾਂ, ਉਹਨਾਂ ਦੇ ਦਿਹਾੜੇ, ਉਹਨਾਂ ਦੇ ਜਦੋਂ ਵੀ ਦਿਨ ਮਨਾਉਣੇ ਆ, ਉਦੋਂ ਭਾਈ ਇੱਕ ਮਨ ਇੱਕ ਚਿੱਤ ਹੋ ਕੇ ਸੇਵਾ ਕਰਨੀ ਆ, ਕਿਉਂਕਿ ਹਮ ਜਾਨ ਦੇ ਕੇ ਔਰੋਂ ਕੀ ਜਾਨੇ ਬਚਾ ਚਲੇ, ਸਿੱਖੀ ਕੀ ਨੀਮ ਹਮ ਹੈ ਸਰੋਂ ਪਰ ਉਠਾ ਚਲੇ, ਗੁਰਿਆਈ ਕਾ ਹੈ ਕਿੱਸਾ ਜਹਾਂ ਮੇਂ ਬਣਾ ਚਲੇ, ਸਿੰਘੋਂ ਕੀ ਸਲਤਨਤ ਕਾ ਹੈ ਪੌਦਾ ਲਗਾ ਚਲੇ। ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਜਿਹੜੇ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋਏ, ਉਮਰ ਉਹਨਾਂ ਦੀ ਬੜੀ ਥੋੜ੍ਹੀ ਸੀ ਸਾਧ ਸੰਗਤ ਜੀ, 18 ਸਾਲ ਦੇ ਕਰੀਬ। ਬਾਬਾ ਜੁਝਾਰ ਸਿੰਘ ਜੀ ਸ਼ਹੀਦੀ ਸਮੇਂ ਉਹਨਾਂ ਦੀ ਉਮਰ 14 ਸਾਲ ਤੋਂ ਵੀ ਘੱਟ ਮੰਨੀ ਜਾਂਦੀ ਆ। ਤੇ ਬਾਬਾ ਜੋਰਾਵਰ ਸਿੰਘ ਜੀ, ਉਹਨਾਂ ਦੀ ਸ਼ਹੀਦੀ ਸਮੇਂ ਉਮਰ 9 ਸਾਲ। ਸਾਹਿਬਜ਼ਾਦਾ ਬਾਬਾ ਫਤਿਹ ਸਿੰਘ, ਉਹਨਾਂ ਦੀ ਉਮਰ 7 ਸਾਲ ਤੋਂ ਵੀ ਘੱਟ ਸੀ। ਜਿਸ ਸਮੇਂ ਮਾਤਾ ਗੁਜਰ ਕੌਰ ਜੀ, ਉਹਨਾਂ ਦੀ ਸ਼ਹਾਦਤ ਹੁੰਦੀ ਆ ਸਾਧ ਸੰਗਤ ਜੀ, ਠੰਡੇ ਬੁਰਜ ਦੇ ਵਿੱਚ, ਉਹਨਾਂ ਦੀ ਉਮਰ 85 ਸਾਲ ਦੇ ਕਰੀਬ ਸੀ। ਉਹ ਦਾਦੀ ਮਾਂ ਜਿਸ ਨੇ ਸਾਹਿਬਜ਼ਾਦਿਆਂ ਨੂੰ ਡੋਲਣ ਨਹੀਂ ਦਿੱਤਾ, ਤੇ ਧੰਨ ਸੀ ਐਸੇ ਪਿਆਰੇ ਜਿਨ੍ਹਾਂ ਨੇ ਗੁਰਲਾਲਾਂ ਤਾਈਂ ਦੁੱਧ ਪਿਆਇਆ। ਆਪਾਂ ਵੀ ਭਾਈ ਸੰਗਤ ਦੀ ਸੇਵਾ ਕਰ ਲਈਏ, ਕਿਉਂਕਿ ਪਰਮੇਸ਼ਰ ਜਿਹੜਾ ਹੈ ਉਹ ਸੰਗਤ ਵਿੱਚ ਹੀ ਵਸਦਾ ਹੈ ਜੀ। ਤਾਂ ਸਾਨੂੰ ਇਹ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ। ਇਹ ਪੋਹ ਦੇ ਮਹੀਨੇ ਵਿੱਚ ਕਦੇ ਵੀ ਭੁੱਲ ਕੇ ਆਨੰਦ ਕਾਰਜ ਜਾਂ ਕੋਈ ਖੁਸ਼ੀ ਦਾ ਸਮਾਗਮ ਨਹੀਂ ਕਰਨਾ ਚਾਹੀਦਾ। ਜੇ ਅਸੀਂ ਗੁਰੂ ਦੀ ਖਾਤਰ ਇੰਨਾ ਵੀ ਨਹੀਂ ਕਰ ਸਕਦੇ, ਫਿਰ ਅਸੀਂ ਆਪਣੇ ਆਪ ਨੂੰ ਸਿੱਖ ਕਿਵੇਂ ਕਹਾ ਸਕਦੇ ਹਾਂ? ਤਾਂ ਕਰਕੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੋਂ ਆਨੰਦਗੜ੍ਹ ਦਾ ਕਿਲ੍ਹਾ ਖਾਲੀ ਕਰਵਾਉਣ ਲਈ 7 ਮਹੀਨੇ ਤੋਂ ਵੱਧ ਸਮਾਂ ਘੇਰਾ ਪਾਉਣ ਵਾਲੇ ਉਹ ਪਹਾੜੀ ਰਾਜੇ, ਮੁਗਲ ਫੌਜਾਂ, ਉਹਨਾਂ ਨੇ ਝੂਠੀਆਂ ਕਸਮਾਂ ਵੀ ਖਾਧੀਆਂ, ਲੰਮਾ ਘੇਰਾ ਵੀ ਪਾਇਆ, ਦਰਖਤਾਂ ਦੇ ਪੱਤੇ ਵਿੱਚ ਜੜ੍ਹਾਂ ਉਬਾਲ ਕੇ ਸਿੰਘ ਗੁਜ਼ਾਰਾ ਕਰਦੇ ਰਹੇ। ਵਾਹਿਗੁਰੂ ਦੇ ਪਾਣੀ ਜੋ ਹੈ ਛੱਡਿਆ।
ਗੁਰੂ ਅੱਗੇ ਸੁੱਖਾਂ ਦੀ ਅਰਦਾਸ ਕਰਦੇ ਹਾਂ। ਇਸ ਵਾਰ ਸ਼ਹੀਦੀ ਦਿਹਾੜੇ ਵੀ ਮਨਾਈਏ, ਆਪਣੇ ਬੱਚਿਆਂ ਨੂੰ ਦੱਸੀਏ ਸਾਡੇ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਉਹਨਾਂ ਦਾ ਕੀ ਇਤਿਹਾਸ ਹੈ। ਕਿਉਂਕਿ ਇਹ ਜੇ ਅਸੀਂ ਆਪਦੇ ਬੱਚਿਆਂ ਨੂੰ ਇਤਿਹਾਸ ਨਹੀਂ ਦੱਸਾਂਗੇ, ਫਿਰ ਉਹਨਾਂ ਨੂੰ ਇਤਿਹਾਸ ਕਿਵੇਂ ਪਤਾ ਲੱਗੇਗਾ? ਉਹਨਾਂ ਨੂੰ ਸਤਿਗੁਰ ਦੀਆਂ ਰਹਿਮਤਾਂ ਜੋ ਵਰਤੀਆਂ ਪੰਜਾਬ ਦੀ ਪਾਵਨ ਧਰਤੀ ਤੇ, ਕਿਵੇਂ ਉਹਨਾਂ ਨੂੰ ਪਤਾ ਲੱਗੇਗਾ? ਤੇ ਕਿਵੇਂ ਭਾਈ ਉਦੇ ਸਿੰਘ ਵਰਗਿਆਂ ਨੇ ਆਪਦੀ ਵੀਰਤਾ ਦੇ ਜੌਹਰ ਦਿਖਾਏ, ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਵਰਗਿਆਂ ਨੇ, ਤੇ ਭਾਈ ਕਿਵੇਂ ਉਹ ਇਹ ਇਤਿਹਾਸ ਤੋਂ ਜਾਣੂ ਹੋਣਗੇ? ਗੁਰੂ ਸਾਹਿਬ ਅੱਗੇ ਅਰਦਾਸ ਕਰੀਏ, ਸ਼ਹੀਦੀ ਦਿਹਾੜੇ ਸਮਾਗਮ ਮਨਾਈਏ, ਆਪਦੇ ਬੱਚਿਆਂ ਨੂੰ ਵੀ ਉਹਦੇ ਵਿੱਚ ਸ਼ਮੂਲੀਅਤ ਕਰਵਾ ਕੇ ਉਹਨਾਂ ਨੂੰ ਸੇਵਾ ਦੀ ਭਾਵਨਾ ਜਗਾਈਏ। ਇਹੀ ਪੋਹ ਦੇ ਮਹੀਨੇ ਵਿੱਚ ਸਿੱਖਿਆ ਮਿਲਦੀ ਆ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੇ ਸਮੂਹ ਪਰਿਵਾਰ, ਉਹਨਾਂ ਸਿਦਕੀ ਮਰਜੀਵੜਿਆਂ ਦੇ, ਜਿਨ੍ਹਾਂ ਨੇ ਸਿਦਕ ਤੇ ਸਿਰੜ ਨਾਲ ਪੋਹ ਦੀਆਂ ਠੰਡੀਆਂ ਰਾਤਾਂ ਅਕਾਲ ਪੁਰਖ ਦੇ ਭਾਣੇ ਅੰਦਰ ਗੁਜ਼ਾਰੀਆਂ, ਉਹਨਾਂ ਸਭ ਦੇ ਚਰਨਾਂ ਤੇ ਨਮਸਕਾਰ ਹੈ, ਸਜਦਾ ਹੈ ਜੀ। ਸੋ ਆਓ ਪੋਹ ਦੇ ਮਹੀਨੇ ਦਾ ਪਾਵਨ ਸ਼ਬਦ ਪੜ੍ਹੀਏ, ਸਮਾਪਤੀ ਕਰੀਏ ਜੀ। ਪੋਖ ਤੁਖਾਰ ਨ ਵਿਆਪਈ, ਕੰਠ ਮਿਲਿਆ ਹਰ ਨਾਹੋ। ਮਨ ਬੇਦਿਆ ਚਰਨਾਰਬਿੰਦ, ਦਰਸ਼ਨ ਲਗੜਾ ਸਾਹੋ। ਓਟ ਗੋਬਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਹੋ। ਬਿਖਿਆ ਪੋਹਿ ਨ ਸਕਈ, ਮਿਲ ਸਾਧੂ ਗੁਣ ਗਾਹੋ। ਜਹ ਤੇ ਉਪਜੀ ਤਹ ਮਿਲੀ, ਸੱਚੀ ਪ੍ਰੀਤ ਸਮਾਹੋ। ਕਰ ਗਹਿ ਲੀਨੀ ਪਾਰਬ੍ਰਹਮ, ਬਹੁੜ ਨ ਵਿਛੜੀਆਹੋ। ਬਾਰ ਜਾਉ ਲਖ ਬੇਰੀਆ, ਹਰ ਸੱਜਣ ਅਗਮ ਅਗਾਹੋ। ਸਰਮ ਪਈ ਨਾਰਾਇਣੈ, ਨਾਨਕ ਦਰ ਪਈਆਹੋ। ਪੋਖ ਸੁਹੰਦਾ ਸਰਬ ਸੁਖ, ਜਿਸ ਬਖਸ਼ੇ ਬੇਪਰਵਾਹੋ। ਪੋਖ ਸੁਹੰਦਾ ਸਰਬ ਸੁਖ, ਜਿਸ ਬਖਸ਼ੇ ਬੇਪਰਵਾਹੋ। ਸਾਧ ਸੰਗਤ ਜੀ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।